ਪਿੰਡ ਦੀ ਸਰਕਾਰ ਚੁਣਨ ਲਈ ਸੜਕ ਵਿਚਾਲੇ ਖੂਨੀ ਸੰਗਰਾਮ। ਪੁਲਿਸ ਨੂੰ ਚਲਾਉਣੀ ਪਈ ਇੱਕ ਤੋਂ ਬਾਅਦ ਇੱਕ ਠਾ ਠਾ ਗੋਲੀ। ਜੀ ਹਾਂ, ਪੰਜਾਬ ਭਰ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ, ਪਰ ਜ਼ੀਰਾ ਵਿੱਚ ਜੋ ਕੁਝ ਹੋਇਆ ਉਹ ਤਾਂ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਸੜਕ ਜੰਗ ਦਾ ਮੈਦਾਨ ਬਣ ਗਈ। ਪਹਿਲਾਂ ਡਾਂਗਾਂ, ਫਿਰ ਇੱਟਾਂ ਰੋੜੇ ਤੇ ਜਦ ਹਾਲਾਤ ਵਸੋਂ ਬਾਹਰ ਹੁੰਦੇ ਵਿਖਾਈ ਦਿੱਤੇ ਤਾਂ ਹਾਲਾਤਾਂ ਤੇ ਕਾਬੂ ਪਾਉਣ ਲਈ ਫਿਰ ਇੱਕ ਤੋਂ ਬਾਅਦ ਇੱਕ ਤਾੜ-ਤਾੜ ਗੋਲੀਆਂ। ਇੰਜ ਜਾਪ ਰਿਹਾ ਸੀ ਕਿ ਜਿਵੇਂ ਇੱਥੇ ਕੋਈ ਜੰਗ ਲੜੀ ਜਾ ਰਹੀ ਹੋਏ। ਜੀ ਹਾਂ, ਫਿਰੋਜ਼ਪੁਰ ਦੇ ਕਸਬਾ ਜ਼ੀਰਾ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਦੋ ਧਿਰਾਂ ਆਪਸ ਵਿੱਚ ਭਿੜ ਗਈਆਂ। ਇੱਕ ਧਿਰ ਸਾਬਕਾ ਵਿਧਾਇਕ ਕੁਲਬੀਰ ਜ਼ੀਰਾ ਦੇ ਸਮਰਥਕਾਂ ਦੀ ਤੇ ਦੂਜੀ ਸੱਤਾ ਧਿਰ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ। ਮਿਲੀ ਜਾਣਕਾਰੀ ਮੁਤਾਬਿਕ ਕੁਲਬੀਰ ਸਿੰਘ ਜ਼ੀਰਾ ਆਪਣੇ ਸਮਰਥਕਾਂ ਨਾਲ ਕਾਂਗਰਸੀ ਪੰਚਾਂ ਅਤੇ ਸਰਪੰਚ ਉਮੀਦਵਾਰਾਂ ਦੇ ਕਾਗਜ਼ ਦਾਖਲ ਕਰਨ ਲਈ ਜਾ ਰਹੇ ਸਨ ਅਤੇ ਜਿਵੇਂ ਹੀ ਉਹ ਸ਼ਹਿਰ ਦੇ ਮੇਨ ਚੌਕ ਕੋਲ ਪਹੁੰਚੇ, ਦੂਜੀ ਧਿਰ ਵੀ ਸਾਹਮਣੇ ਆ ਗਈ ਅਤੇ ਦੋਵੇਂ ਧਿਰਾਂ ਆਪਸ ਵਿੱਚ ਭਿੜ ਗਈਆਂ। ਇਸ ਸਭ ਦੌਰਾਨ ਕੁਲਬੀਰ ਜ਼ੀਰਾ ਵੀ ਜ਼ਖਮੀ ਹੋ ਗਏ ਅਤੇ ਪੁਲਿਸ ਨੂੰ ਭੀੜ ਨੂੰ ਕਾਬੂ ਕਰਨ ਲਈ ਭਜਾਉਣ ਲਈ ਕਈ ਰਾਊਂਡ ਹਵਾਈ ਫਾਇਰਿੰਗ ਕਰਨੀ ਪਈ ਅਤੇ ਇਸ ਸਭ ਦੌਰਾਨ ਕੁਲਬੀਰ ਜ਼ੀਰਾ ਜ਼ਖਮੀ ਵੀ ਹੋ ਗਏ।
ਪੁਲਿਸ ਨੇ ਨਾਲ ਲਿਆ ਕੇ ਸਾਡੇ ਤੇ ਗੋਲੀਆਂ ਚਲਾਈਆਂ, ਸਾਡੇ ਤੇ ਪਥਰਾਅ ਕਰਾਇਆ, ਸਾਡੀਆਂ ਫਾਈਲਾਂ ਖੋਹ ਕੇ ਲੈ ਗਏ ਔਰ ਇਹਦਾ ਜ਼ਿੰਮੇਵਾਰ ਡੀਐਸਪੀ ਜ਼ੀਰਾ ਹੈ। ਔਰ ਵਾਰ-ਵਾਰ ਧਿਆਨ ਦੇ ਵਿੱਚ ਲਿਆਉਣ ਦੇ ਬਾਵਜੂਦ ਵੀ ਆਹ ਕੁਝ ਹੋ ਰਿਹਾ। ਮੈਂ ਇਲੈਕਸ਼ਨ ਕਮਿਸ਼ਨ ਦੇ ਧਿਆਨ ਚ ਵੀ ਲਿਆ, ਛੱਤਾਂ ਤੇ, ਸਕੂਲ ਦੀਆਂ ਛੱਤਾਂ ਤੇ ਚੜੇ ਹੋਏ ਆ। ਸਾਨੂੰ ਕਹਿੰਦੇ ਸਕੂਲ 'ਚ ਦੂਜਾ ਬੰਦਾ ਨਹੀਂ ਜਾਊਗਾ ਜਿੱਥੇ ਕਾਗਜ਼ ਦਾਖਲ ਹੋਣੇ। ਸਾਰੀਆਂ ਛੱਤਾਂ ਭਰੀਆਂ ਰੋੜਿਆਂ ਨਾਲ।
ਆ ਤੁਹਾਡੇ ਜ਼ਖਮੀ ਕਿਵੇਂ ਹੋਏ? ਸਾਰਾ ਸਾਰਾ ਧੱਕਾ ਕੀਤਾ,
ਇਹ ਉਹਨਾਂ ਨੇ ਜਿਹੜੇ ਰੋੜੇ, ਇੱਟਾਂ ਰੋੜੇ ਮਾਰੇ, ਗੋਲੀਆਂ ਚਲਾਈਆਂ ਸਾਡੇ ਬੰਦਿਆਂ ਤੇ। ਮੇਰੇ ਬੰਦਿਆਂ ਤੇ ਗੋਲੀਆਂ ਵੱਜੀਆਂ, ਮੇਰੇ ਬੰਦਿਆਂ ਦੇ ਰੋੜੇ ਵੱਜੇ ਆ।
ਜੀ ਹਾਂ, ਸਾਬਕਾ ਕਾਂਗਰਸੀ ਵਿਧਾਇਕ ਕੁਲਬੀਰ ਜ਼ੀਰਾ ਫਿਲਹਾਲ ਹਸਪਤਾਲ ਵਿੱਚ ਜ਼ੇਰੇ ਇਲਾਜ ਨੇ, ਜਿਨ੍ਹਾਂ ਵੱਲੋਂ ਸੱਤਾ ਧਿਰ ਤੇ ਬੇਹੱਦ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਸੱਤਾ ਧਿਰ ਨਾਲ ਸੰਬੰਧਿਤ ਲੋਕਾਂ ਕੋਲ ਹਥਿਆਰ ਵੀ ਸਨ, ਜਿਨ੍ਹਾਂ ਚੋਂ ਕੁਝ ਵੱਲੋਂ ਫਾਇਰ ਕੀਤੇ ਗਏ। ਇਸ ਘਟਨਾ ਨੂੰ ਲੈ ਕੇ ਕਾਂਗਰਸੀ ਐਮਪੀ ਰਾਜਾ ਵੜਿੰਗ ਪੁਲਿਸ ਤੇ ਵਰਦੇ ਨਜ਼ਰ ਆਏ, ਪੁਲਿਸ ਨੂੰ ਹੀ ਵਾਰਨਿੰਗ ਦਿੰਦੇ ਨਜ਼ਰ ਆਏ, ਕਹਿੰਦੇ ਨਜ਼ਰ ਆਏ ਕਿ ਕੋਈ ਵੀ ਬਖਸ਼ਿਆ ਨਹੀਂ ਜਾਏਗਾ।
ਮੈਂ ਪਹਿਲਾਂ ਤਾਂ ਡੀਐਸਪੀ ਨੂੰ ਦੱਸ ਦੇਣਾ ਚਾਹੁੰਦਾ, ਲੈ ਮਿੱਤਰਾ, ਅੱਜ ਗੱਲ ਯਾਦ ਰੱਖੀ, ਤੈਨੂੰ ਉਤਾਰ ਕੇ ਡਿਸਮਿਸ ਕਰਕੇ ਤੈਨੂੰ ਜੇਲ੍ਹ 'ਚ ਨਾ ਬੰਦ ਕੀਤਾ ਤਾਂ ਤੂੰ ਰਾਜਾ ਵੜਿੰਗ ਦਾ ਨਾਂ ਬਦਲ। ਜੀਰਾ ਸਾਹਿਬ ਦੇ ਸੱਟਾਂ ਲੱਗੀਆਂ, ਸਾਡੇ ਸਾਬਕਾ ਐਮਐਲਏ ਦੇ, ਸਾਡੇ ਛੋਟੇ ਭਰਾ ਦੇ। ਇਹ ਸਾਰਾ ਕੁਝ ਪੁਲਿਸ ਦੀ ਦੇਖ ਰੇਖ ਦੇ ਥੱਲੇ ਹੋ ਰਿਹਾ ਹੈ। ਉੱਥੋਂ ਦੇ aam aadmi party ਦੇ ਲੋਕਾਂ ਦੇ ਨਾਲ ਆਇਆ, ਸਾਡੇ ਬੰਦਿਆਂ ਤੇ ਉਹਨੇ ਗੋਲੀਆਂ ਚਲਾਈਆਂ। ਹੁਣ ਕੋਈ ਕਸਰ ਨਾ ਛੱਡੀ, ਇਹਨਾਂ ਨੂੰ ਜ਼ਰੂਰ ਖੁਸ਼ ਕਰ ਲਾ। ਔਰ ਦੂਜੀ ਗੱਲ, ਆਈਪੀਐਸ ਆਫੀਸਰ ਮੈਡਮ ਤੋਂ ਸਾਨੂੰ ਬਿਲਕੁਲ ਇਹ ਉਮੀਦ ਨਹੀਂ ਸੀ। ਔਰ ਹੁਣ ਜੀਰਾ ਸਾਹਿਬ ਤੁਹਾਡੇ ਹਵਾਲੇ ਹੈ, ਇਹਨੂੰ ਜੋ ਕਰਨਾ ਹੈ, ਤੁਹਾਡੇ ਤੋਂ ਜੋ ਹੁੰਦਾ ਹੈ, ਜਿਹੜਾ ਪਰਚਾ ਕਰ ਸਕਦੇ ਹੋ, ਇਹ ਹੁਣ ਤੁਸੀਂ ਕਸਰ ਨਾ ਛੱਡਿਓ ਬੀਬੀ ਜੀ। ਔਰ ਨਾਲ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ, ਡੀਜੀਪੀ ਸਾਹਿਬ, ਤੁਹਾਡੇ ਤੋਂ ਗੈਂਗਸਟਰ ਦਾ ਤਾਂ ਕੁਝ ਹੁੰਦਾ ਨਹੀਂ ਹੈ, ਔਰ ਜਿਸ ਪ੍ਰਕਾਰ ਤੁਸੀਂ ਗੁੰਡਾਗਰਦੀ ਹੁਣ ਸਾਡੇ ਐਮਐਲਏ ਨੂੰ ਹੀ ਕੁਟਾਉਣ ਲੱਗ ਪਏ ਹੋ, ਇਹ ਬਰਦਾਸ਼ਤ ਤੋਂ ਬਾਹਰ ਹੋ ਜਾਣਾ।
ਉਧਰ ਦੂਜੇ ਪਾਸੇ ਪੂਰੀ ਘਟਨਾ ਨੂੰ ਲੈ ਕੇ ਜ਼ੀਰਾ ਤੋਂ ਮੌਜੂਦਾ ਵਿਧਾਇਕ ਨਰੇਸ਼ ਕਟਾਰੀਆ ਦਾ ਕੀ ਕਹਿਣਾ ਸੀ, ਲਓ ਜ਼ਰਾ ਉਹ ਵੀ ਸੁਣੋ।
ਪਰ ਗੱਲ ਤਾਂ ਮਾੜੀ ਆ, ਭਾਵੇਂ ਕਿਸੇ ਦੇ ਵੀ ਕਿਹੜੀ ਵੀ ਪਾਰਟੀ ਦੇ ਬੰਦੇ ਆ, ਗੱਲ ਮਾੜੀ ਆ। ਜੋ ਮੈਂ ਤਾਂ ਵਾਰੀ-ਵਾਰੀ ਵੀਡੀਓ ਵੀ ਪਾਉਣਾ ਵੀ ਆਪਾਂ ਭਾਈਚਾਰਾ ਪਿਆਰ ਬਣਾ ਕੇ ਰੱਖਣਾ, ਲੜਨਾ ਨਹੀਂ ਗਾ ਕਿਸੇ ਨੇ। ਸਾਰਿਆਂ ਨੂੰ ਬੇਨਤੀ ਆ ਵੀ ਪਿਆਰ ਸ਼ਾਂਤੀ ਬਣਾ ਕੇ ਰੱਖੋ, ਭਾਈਚਾਰਾ ਬਣਾ ਕੇ ਰੱਖੋ। ਹੁਣ ਬੰਦੇ ਤਾਂ ਇਹਨਾਂ ਦੇ ਡਾਂਗਾ ਲੈ ਕੇ ਆਏ, ਉਹ ਤਾਂ ਸਿੱਧ ਹੋ ਹੀ ਜਾਣੇ ਆ। ਅੱਜ ਨਹੀਂ ਤੇ ਜਿੱਦਣਾ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਵਾ। ਡਾਂਗਾ ਇਹਨਾਂ ਦੇ ਬੰਦੇ ਲੈ ਕੇ ਆਏ, ਕਿਰਪਾਨਾਂ ਇਹਨਾਂ ਦੇ ਬੰਦੇ ਲੈ ਕੇ ਆਏ ਹੈਂ, ਤੇ ਸੱਟ ਵੱਜੀ ਆ ਤੇ ਤੂੰ ਕਹੀ ਇਹਨਾਂ ਗੋਲੀ ਚ ਉੱਥੇ ਗੋਲੀਆਂ ਚੱਲੀਆਂ, ਗੋਲੀਆਂ ਚੱਲੀਆਂ ਇਹਨਾਂ ਦੇ ਬੰਦੇ ਨੇ ਚਲਾਈਆਂ। ਮੈਂ ਗੁਰਦੁਆਰੇ ਚੜ੍ਹਦਾ ਵਾਂ, ਜੇ ਸਾਡੇ ਕਿਸੇ ਬੰਦੇ ਨੇ ਗੋਲੀ ਚਲਾਈ ਹੈ ਨਾ, ਮੈਂ ਸਹੁੰ ਦੇਣ ਨੂੰ ਤਿਆਰ ਹਾਂ। ਕੋਈ ਗੋਲੀ ਨਹੀਂ, ਇਹਨਾਂ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ, ਇਹਨਾਂ ਨੇ ਸ਼ੁਰੂਆਤ ਕੀਤੀ ਆ।
ਇਸ ਪੂਰੇ ਹੰਗਾਮੇ ਦੀਆਂ ਤਸਵੀਰਾਂ ਵਾਕਈ ਹੈਰਾਨ ਕਰਨ ਵਾਲੀਆਂ ਨੇ ਅਤੇ ਇਸ ਸਭ ਨੂੰ ਲੈ ਕੇ ਪੁਲਿਸ ਦਾ ਬਸ ਇਹੋ ਕਹਿਣਾ ਸੀ ਕਿ ਹੁਣ ਹਾਲਾਤ ਕਾਬੂ ਹੇਠ ਨੇ।
ਅੱਜ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪੰਚਾਇਤੀ ਇਲੈਕਸ਼ਨਸ ਦੀ ਨੋਮੀਨੇਸ਼ਨਸ ਦੀ ਅ, ਪ੍ਰਕਿਰਿਆ ਚੱਲ ਰਹੀ ਸੀ।
ਜ਼ੀਰਾ ਸ਼ਹਿਰ ਦੇ ਵਿੱਚ ਇੱਥੇ ਸਰਕਾਰੀ ਸਕੂਲ ਜਿਹੜਾ ਜੀਵਨ ਸਕੂਲ ਹੈ, ਇੱਥੇ ਦੋ ਸੌ ਦੇ ਕਰੀਬ ਜਿਹੜੀ ਪੰਚਾਇਤਾਂ ਹੈਗੀਆਂ ਉਹਦੀ ਅੱਜ ਨੋਮੀਨੇਸ਼ਨ ਸੀਗੀ। ਅ, ਇੱਥੇ ਦੋ ਗਰੁੱਪ ਸੀਗੇ ਜਿਹੜੇ ਕਿ ਆਲਰੇਡੀ ਲੋਕਲ ਪਾਰਟੀ ਆਪਣੇ ਐਮਐਲਏ ਹਨ ਆਪ ਦੇ ਤੇ ਉਹਨਾਂ ਦੇ ਸਪੋਰਟਰਸ ਤੇ ਜਿਹੜਾ ਦੂਜੇ ਐਕਸ ਐਮਐਲਏ ਕੁਲਬੀਰ ਜ਼ੀਰਾ ਦੇ ਉਹਨਾਂ ਦੇ ਸਪੋਰਟਰਸ ਦੇ ਵਿੱਚ ਥੋੜ੍ਹਾ ਜਿਹਾ ਅ, ਆਪਸੀ ਇਹਨਾਂ ਦਾ ਤਕਰਾਰ ਹੋਇਆ ਸੀਗਾ, ਜੋ ਪੁਲਿਸ ਨੇ ਮੌਕੇ ਤੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਪਰਸ ਕਰਤਾ ਤੇ ਹੁਣ ਮੌਕਾ ਪੀਸਫੁਲ ਹੈ।
ਭਾਵੇਂ ਪੁਲਿਸ ਹਾਲਾਤ ਕਾਬੂ ਹੇਠ ਹੋਣ ਦੀ ਗੱਲ ਕਹਿ ਰਹੀ ਹੈ, ਪਰ ਸੂਬੇ ਭਰ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਕੁਝ ਵੀ ਕਾਬੂ ਹੇਠ ਵਿਖਾਈ ਨਹੀਂ ਦਿੱਤਾ। ਕਿਤੇ ਝੜਪਾਂ ਹੋ ਰਹੀਆਂ ਨੇ, ਕਿਤੇ ਧਾਂਦਲੀ ਦੇ ਇਲਜ਼ਾਮ ਲੱਗ ਰਹੇ ਨੇ, ਕਿਤੇ ਡੀਓ ਦਫ਼ਤਰ ਅੰਦਰ ਹੀ ਮਾਹੌਲ ਗਰਮਾ ਗਰਮੀ ਵਾਲਾ ਹੈ।
ਇਹਨੂੰ ਡੀਸੀ ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ, ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ। ਕੱਢੇ ਬਾਹਰ। ਬੰਦੇ ਦਾ ਪੁੱਤ ਬਣਾ ਦਾਂਗੇ। ਕੱਢਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ ਆ। ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ। ਪਬਲਿਕ ਦਾ ਦਫ਼ਤਰ ਵੀ, ਪਬਲਿਕ ਦੇ ਨੁਮਾਇੰਦੇ ਆ।
ਜੀ ਹਾਂ, ਸਾਂਸਦ ਸੁਖਜਿੰਦਰ ਰੰਧਾਵਾ ਸਣੇ ਹੋਰ congress ਦੇ ਸੀਨੀਅਰ ਆਗੂਆਂ ਦੀ ਹੈ ਗੁਰਦਾਸਪੁਰ ਵਿੱਚ ਡੀਸੀ ਦਫ਼ਤਰ ਡੀਸੀ ਦੇ ਨਾਲ ਤਿੱਖੀ ਬਹਿਸ ਹੋ ਗਈ। ਮਾਹੌਲ ਗਰਮਾਉਂਦਾ ਵਿਖਾਈ ਦਿੱਤਾ, ਬਹਿਸਬਾਜ਼ੀ ਹੁੰਦੀ ਵਿਖਾਈ ਦਿੱਤੀ ਅਤੇ ਇਸ ਸਭ ਦੌਰਾਨ ਰੰਧਾਵਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਦਫ਼ਤਰ ਡੀਸੀ ਦੇ ਪਿਓ ਦਾ ਨਹੀਂ। ਇਸ ਮੌਕੇ ਰੰਧਾਵਾ ਵੰਗਾਰਦੇ ਨਜ਼ਰ ਆਏ, ਕਿਹਾ ਕਿ ਜੇ ਲੱਤਾਂ ਵਿੱਚ ਜਾਨ ਹੈ ਤਾਂ ਸਾਨੂੰ ਬਾਹਰ ਕੱਢ ਕੇ ਵਿਖਾਓ। ਇਸ ਮੌਕੇ ਉਹਨਾਂ ਦੇ ਨਾਲ ਪ੍ਰਤਾਪ ਬਾਜਵਾ ਵੀ ਮੌਜੂਦ ਸਨ। ਹੁਣ ਇਹਨਾਂ ਤਸਵੀਰਾਂ ਨੂੰ ਵੇਖਣ ਤੋਂ ਬਾਅਦ ਤੁਸੀਂ ਹੀ ਦੱਸੋ ਕਿ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ, ਪ੍ਰਸ਼ਾਸਨ ਦੇ ਪ੍ਰਬੰਧਾਂ ਨੂੰ ਲੈ ਕੇ, ਸੱਤਾ ਧਿਰ ਨੂੰ ਲੈ ਕੇ, ਪੁਲਿਸ ਨੂੰ ਲੈ ਕੇ ਕੀ ਸਮਝੀਏ? ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਭਖਦਾ ਅਤੇ ਪ੍ਰਸ਼ਾਸਨ ਦੇ ਇੰਤਜ਼ਾਮ ਨਾਕਾਫੀ ਵੇਖ ਰਹੇ ਨੇ। ਅਜਿਹੇ ਵਿੱਚ ਵੱਡਾ ਸਵਾਲ ਇਹ ਹੈ ਕਿ ਪੰਜਾਬ ਵਿੱਚ ਪੰਚਾਇਤੀ ਚੋਣਾਂ ਕੀ ਅਮਨੋ ਅਮਾਨ ਨਾਲ ਨੇਪਰੇ ਚੜ੍ਹ ਸਕਣਗੀਆਂ? ਦੱਸੋ ਕੀ ਸਮਝੀਏ? Bureau report, P T C news.